ਇੱਕ ਗਰੀਬ ਮੁੰਡੇ ਨੇ ਕਿਵੇਂ ਬਣਾਤੀ ਰੋਲਜ਼ ਰਾਇਸ ਕਾਰ। Rolls-ਰਾਇਸ ਦੁਨੀਆ ਦੀ ਸਭ ਤੋਂ ਸ਼ਾਨਦਾਰ ਲਗਜ਼ਰੀ ਤੇ ਘੈਂਟ ਕਾਰ ਮੰਨੀ ਜਾਂਦੀ ਆ। ਇਹਦਾ ਨਾਮ ਸੁਣਦੇ ਸਾਰ ਹੀ ਰਾਜੇ ਮਹਾਰਾਜਿਆਂ, ਅਮੀਰ ਉਦਯੋਗਪਤੀਆਂ ਤੇ ਬੇਮਿਸਾਲ ਸ਼ਾਨ ਸ਼ੌਕਤ ਦੀ ਤਸਵੀਰ ਆਪਣੇ ਆਪ ਹੀ ਦਿਮਾਗ ਦੇ ਵਿੱਚ ਬਣ ਜਾਂਦੀ ਆ। ਪਰ ਬਹੁਤ ਘੱਟ ਲੋਕ ਜਾਣਦੇ ਆ ਕਿ ਇਸ ਲਗਜ਼ਰੀ ਬ੍ਰਾਂਡ ਦੀ ਨਿਉਂ ਦੇ ਪਿੱਛੇ ਇੱਕ ਐਸੇ ਮੁੰਡੇ ਦੀ ਕਹਾਣੀ ਆ ਜਿਹਦਾ ਬਚਪਨ ਬਹੁਤ ਗਰੀਬੀ ਦੇ ਵਿੱਚ ਗੁਜ਼ਰਿਆ, ਮਜ਼ਦੂਰੀ ਦੇ ਵਿੱਚ ਗੁਜ਼ਰਿਆ। ਇਹ ਕਹਾਣੀ ਆ ਹੈਨਰੀ ਰਾਈਸ ਦੀ। ਹੈਨਰੀ ਰਾਈਸ ਦਾ ਜਨਮ ਸਾਲ 1863 ਦੇ ਵਿੱਚ ਇੰਗਲੈਂਡ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਹੋਇਆ। ਜਦੋਂ ਉਹਦੀ ਉਮਰ ਮਹਿਜ 4 ਸਾਲ ਸੀ, ਉਹਦੇ ਪਿਤਾ ਦਾ ਕਾਰੋਬਾਰ ਪੂਰੀ ਤਰ੍ਹਾਂ ਤਬਾਹ ਹੋ ਗਿਆ, ਫੇਲ ਹੋ ਗਿਆ। ਪਰਿਵਾਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ। ਕੁਝ ਹੀ ਸਾਲਾਂ ਬਾਅਦ 9 ਸਾਲ ਦੀ ਉਮਰ ਦੇ ਵਿੱਚ ਹੈਨਰੀ ਰੋਇਸ ਨੇ ਆਪਦੇ ਪਿਤਾ ਨੂੰ ਸਦਾ ਦੇ ਲਈ ਗਵਾ ਲਿਆ, ਕਿਉਂਕਿ ਕਰਜ਼ਾ ਹੋਣ ਕਾਰਨ ਹੈਨਰੀ ਰੋਇਸ ਦੇ ਪਿਤਾ ਨੇ ਆਤਮ ਹੱਤਿਆ ਕਰ ਲਈ ਸੀ। ਹੁਣ ਘਰ ਦੀ ਪੂਰੀ ਜ਼ਿੰਮੇਵਾਰੀ ਹੈਨਰੀ ਦੀ ਮਾਂ ਦੇ ਉੱਪਰ ਸੀ, ਜੋ ਹੋਰ ਲੋਕਾਂ ਦੇ ਘਰਾਂ ਦੇ ਵਿੱਚ ਨੌਕਰਾਣੀ ਦੇ ਵਜੋਂ ਸਾਫ਼ ਸਫਾਈ ਦਾ ਕੰਮ ਕਰਦੀ ਸੀ। ਹੈਨਰੀ ਖੁਦ ਵੀ ਕੰਮ ਕਰਦਾ ਸੀ, ਲੇਬਰ ਦੇ ਕੰਮ ਕਰਦਾ ਸੀ ਤੇ ਅਖਬਾਰ ਵੰਡਦਾ ਸੀ। ਮਕਸਦ ਸਿਰਫ ਇੱਕੋ ਸੀ ਕਿ ਦੋਨੋਂ ਮਾਂ ਪੁੱਤ ਜੇ ਰਲ ਕੇ ਦੋ ਪੈਸੇ ਕਮਾਉਣਗੇ ਤਾਂ ਬਾਕੀ ਪਰਿਵਾਰ ਦਾ ਸਹਾਰਾ ਬਣ ਸਕਣ, ਉਹਨਾਂ ਦਾ ਪਾਲਣ ਪੋਸ਼ਣ ਕਰ ਸਕਣ। ਉਸ ਸਮੇਂ ਕਿਸੇ ਵੀ ਬੰਦੇ ਨੇ ਇਹ ਤਾਂ ਸੋਚਿਆ ਹੀ ਨਹੀਂ ਹੋਣਾ ਕਿ ਇਹ ਇੱਕ ਗਰੀਬ ਮਰੀਅਲ ਜਿਹਾ ਮੁੰਡਾ ਇੱਕ ਦਿਨ ਦੁਨੀਆ ਦਾ ਇਤਿਹਾਸ ਬਦਲ ਦੂ ਤੇ ਪੂਰੀ ਦੁਨੀਆ ਦੇ ਵਿੱਚ ਇਹਦੀਆਂ ਬਣੀਆਂ ਕਾਰਾਂ ਨੂੰ ਲੋਕ ਇੱਜ਼ਤ ਦੀ ਨਿਗਾਹ ਦੇ ਨਾਲ ਵੇਖਣਗੇ। ਹੈਨਰੀ ਦੇ ਵਿੱਚ ਨਾ ਇੱਕ ਖਾਸ ਗੁਣ ਸੀ। ਕਿਹੜਾ ਗੁਣ ਸੀ? ਉਹਦੇ ਵਿੱਚ ਸਿੱਖਣ ਦੀ ਲਗਨ ਤੇ ਕਦੇ ਨਾ ਹਾਰ ਮੰਨਣ ਵਾਲਾ ਜਜ਼ਬਾ ਸੀ। 14 ਸਾਲਾਂ ਦੀ ਉਮਰ ਦੇ ਵਿੱਚ ਹੈਨਰੀ ਦੀ ਇੱਕ ਮਾਸੀ ਨੇ ਉਹਦੇ ਅੰਦਰਲਾ ਟੈਲੈਂਟ ਦੇਖਿਆ ਤੇ ਉਹਨੂੰ ਦੁਬਾਰਾ ਤੋਂ ਪੜ੍ਹਨ ਲਾਤਾ। ਹੈਨਰੀ ਨੂੰ ਐਡਮਿਸ਼ਨ ਮਿਲ ਗਈ ਗ੍ਰੇਟ ਨਾਰਦਰਨ ਰੇਲਵੇ ਦੇ ਵਿੱਚ ਅਪ੍ਰੈਂਟਿਸਸ਼ਿਪ ਦੇ ਵਿੱਚ। ਅਪ੍ਰੈਂਟਿਸ ਕੀ ਹੁੰਦੀ ਆ? ਜਿਵੇਂ ਆਪਣੇ ਜਵਾਕ ਕੋਈ ITI ਜਾਂ ਕੋਈ ਟੈਕਨੀਕਲ ਕੋਰਸ ਕਰਦੇ ਆ ਨਾ, ਉਹਦੇ ਨਾਲ ਨਾਲ ਉਹਨਾਂ ਨੂੰ ਇੱਕ ਪਾਰਟ ਟਾਈਮ ਨੌਕਰੀ ਮਿਲ ਜਾਂਦੀ ਹੈ, ਜਿੱਥੇ ਉਹ ਕੰਮ ਵੀ ਸਿੱਖ ਸਕਦੇ ਆ ਤੇ ਪੈਸਾ ਵੀ ਕਮਾ ਸਕਦੇ ਆ। ਇੱਥੋਂ ਸ਼ੁਰੂ ਹੁੰਦੀ ਆ ਹੈਨਰੀ ਦੀ ਅਸਲ ਜ਼ਿੰਦਗੀ ਦੀ ਯਾਤਰਾ। ਹੈਨਰੀ ਦਿਨ ਦੇ ਵਿੱਚ ਮਿਹਨਤ ਦੇ ਨਾਲ ਕੰਮ ਕਰਦਾ ਸੀ ਤੇ ਰਾਤ ਨੂੰ ਕਿਤਾਬਾਂ ਪੜ੍ਹਦਾ ਸੀ। ਉਹ ਮਸ਼ੀਨਾਂ ਨੂੰ ਖੋਲ੍ਹ ਕੇ ਉਹਨਾਂ ਦੀ ਬਣਤਰ ਦੇ ਬਾਰੇ ਸਮਝਦਾ ਹੀ ਰਹਿੰਦਾ ਸੀ ਤੇ ਗਲਤੀਆਂ ਲੱਭਦਾ ਸੀ ਵੀ ਜਿਹੜੀ ਵੀ ਮਸ਼ੀਨ ਉਹਦੇ ਸਾਹਮਣੇ ਪਈ ਆ, ਜਿਹੜੀ ਉਹਨੇ ਖੋਲ੍ਹ ਲਈ, ਉਹਦੇ ਵਿੱਚ ਕੀ ਗਲਤੀ ਆ ਜਿਹਨੂੰ ਉਹ ਸੁਧਾਰ ਸਕਦਾ ਤੇ ਉਹਨੂੰ ਸੁਧਾਰ ਕੇ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦਾ ਸੀ। ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰਦਿਆਂ ਕਰਦਿਆਂ 17 ਸਾਲਾਂ ਦੀ ਉਮਰ ਦੇ ਵਿੱਚ ਹੈਨਰੀ ਇੱਕ ਬਹੁਤ ਕਾਬਲ ਤੇ ਮਾਹਰ ਮਕੈਨਿਕ ਬਣ ਗਿਆ ਸੀ ਕਿ ਉਹ ਕਿਸੇ ਵੀ ਚੀਜ਼ ਨੂੰ ਠੀਕ ਕਰ ਸਕਦਾ ਸੀ। 21 ਸਾਲਾਂ ਦੀ ਉਮਰ ਦੇ ਵਿੱਚ ਹੈਨਰੀ ਇੱਕ ਇਲੈਕਟ੍ਰੀਕਲ ਕੰਪਨੀ ਦੇ ਵਿੱਚ ਇੰਜੀਨੀਅਰ ਦੇ ਵਜੋਂ ਨੌਕਰੀ ਕਰਨ ਲੱਗ ਪਿਆ। ਥੋੜ੍ਹੇ ਜਿਹੇ ਸਾਲ ਲੰਘੇ, ਹੈਨਰੀ ਦੀ ਵਿੱਤੀ ਹਾਲਤ ਠੀਕ ਹੋ ਗਈ, ਪਰ ਉਸੇ ਹੀ ਸਮੇਂ ਮੁਸੀਬਤਾਂ ਹਜੇ ਟਲੀਆਂ ਥੋੜ੍ਹੋਂ ਸੀ। ਜਿਹੜੀ ਕੰਪਨੀ ਦੇ ਵਿੱਚ ਉਹ ਲੱਗਿਆ ਵਾ ਸੀ, ਉਸ ਕੰਪਨੀ ਦਾ ਦਿਵਾਲਾ ਨਿਕਲ ਗਿਆ, ਭਾਵ ਕਿ ਕੰਪਨੀ ਫੇਲ ਹੋ ਗਈ ਤੇ ਬੰਦ ਹੋਣ ਦੇ ਕਿਨਾਰੇ ਤੇ ਆ ਗਈ।
ਹੁਣ ਹੈਨਰੀ ਦੇ ਕੋਲੇ ਨਾ ਦੋ ਰਾਹ ਬਚਦੇ ਸੀ, ਜਾਂ ਤਾਂ ਉਹ ਕਿਸੇ ਹੋਰ ਕੰਪਨੀ ਦੇ ਵਿੱਚ ਨੌਕਰੀ ਲੱਭਦਾ ਆਪਦੇ ਵਾਸਤੇ, ਜਾਂ ਫਿਰ ਆਪਦੇ ਸੁਪਨੇ ਪੂਰੇ ਕਰਨ ਵਾਸਤੇ ਕੋਈ ਇੱਕ ਜੋਖਮ ਉਠਾਉਂਦਾ, ਕੋਈ ਵੱਡਾ ਕਦਮ ਚੱਕਦਾ। ਹੈਨਰੀ ਨੇ ਰਿਸਕ ਲਿਆ ਤੇ ਉਹਨੇ ਆਪਦੇ ਬਚਾਏ ਹੋਏ ਪੈਸਿਆਂ ਦੇ ਵਿੱਚੋਂ ਸਿਰਫ 20 ਪਾਉਂਡ ਖਰਚ ਕੇ ਇੰਗਲੈਂਡ ਦੇ ਸ਼ਹਿਰ ਮੈਨਚੈਸਟਰ ਦੇ ਵਿੱਚ ਇੱਕ ਛੋਟੀ ਜਿਹੀ ਵਰਕਸ਼ਾਪ ਖੋਲ੍ਹ ਲਈ, ਜਿਹਦਾ ਨਾਮ ਰੱਖਿਆ ਗਿਆ ਸੀ F.H. Rice and Company. ਸ਼ੁਰੂ ਦੇ ਵਿੱਚ ਉਹ ਸਿਲਾਈ ਮਸ਼ੀਨਾਂ ਦੀ ਮੁਰੰਮਤ ਕਰਦਾ ਸੀ, ਇਲੈਕਟ੍ਰੀਕਲ ਫਿਟਿੰਗ ਤੇ ਹੋਰ ਛੋਟੇ-ਮੋਟੇ ਕੰਮ ਕਰਦਾ ਸੀ। ਪਰ ਹੈਨਰੀ ਨੂੰ ਇਹ ਜ਼ਰੂਰ ਪਤਾ ਸੀ ਵੀ ਆਉਣ ਵਾਲਾ ਜਿਹੜਾ ਟਾਈਮ ਆ, ਇਹ ਇਲੈਕਟ੍ਰੀਸਿਟੀ ਦਾ। ਇਸੇ ਕਰਕੇ ਉਹਨੇ ਬੱਲਬ ਹੋਲਡਰ, ਡੋਰ ਬਿੱਲਾਂ ਤੇ ਬਿਜਲੀ ਦਾ ਹੋਰ ਨਿੱਕਾ ਮੋਟਾ ਸਮਾਨ ਬਣਾਉਣਾ ਸ਼ੁਰੂ ਕਰਤਾ, ਜਿਹਦੇ ਨਾਲ ਕੰਪਨੀ ਤੇਜ਼ੀ ਦੇ ਨਾਲ ਅੱਗੇ ਵਧਣ ਲੱਗ ਗਈ। 2 ਰੁਪਈਏ ਉਹ ਕਮਾਉਣ ਲੱਗ ਗਿਆ ਤੇ ਉਹਦੇ ਕੋਲੇ ਬਚਣ ਲੱਗ ਗਏ। ਸਾਲ 1900 ਤੱਕ ਕੰਪਨੀ ਦੀ ਸੇਲ 20,000 ਪਾਉਂਡ ਸਾਲਾਨਾ ਤੱਕ ਪਹੁੰਚ ਗਈ ਸੀ, ਜਿਹੜੀ ਸਿਰਫ ਉਹਨੇ ਇਕੱਲੇ 20 ਪਾਉਂਡਾਂ ਦੇ ਨਾਲ ਸ਼ੁਰੂ ਕੀਤੀ ਸੀ। ਪਰ ਸਾਲ 1901 ਦੇ ਵਿੱਚ ਜਰਮਨ ਤੇ ਹੋਰ ਅਮਰੀਕੀ ਕੰਪਨੀਆਂ ਬ੍ਰਿਟਿਸ਼ ਮਾਰਕੀਟ ਦੇ ਵਿੱਚ ਦਾਖਲ ਹੋ ਗਈਆਂ। ਭਾਵ ਅਮਰੀਕੀ ਤੇ ਜਰਮਨ ਕੰਪਨੀਆਂ ਨੇ ਆਪਦੀਆਂ ਦੁਕਾਨਾਂ, ਆਪਦਾ ਸਮਾਨ ਇੰਗਲੈਂਡ ਦੇ ਵਿੱਚ ਵੇਚਣਾ ਸਟਾਰਟ ਕਰਤਾ, ਜਿਹਦੇ ਨਾਲ ਮੁਕਾਬਲਾ ਸਖਤ ਹੋ ਗਿਆ, ਤਣਾਅ ਵੱਧ ਗਿਆ, ਖਰਚਾ ਵੱਧ ਗਿਆ ਤੇ ਆਮਦਨ ਘਟ ਗਈ। ਲਗਾਤਾਰ ਮਿਹਨਤ ਕਰਨ ਕਰਕੇ ਹੈਨਰੀ ਦੀ ਆਪਦੀ ਸਿਹਤ ਖਰਾਬ ਰਹਿਣ ਲੱਗੀ। ਇੱਕ ਡਾਕਟਰ ਨੇ ਉਹਨੂੰ ਮਸ਼ਵਰਾ ਦਿੱਤਾ ਕਿ ਇੱਕ ਤਾਂ ਤੂੰ ਜਿੰਨਾ ਕੰਮ ਕਰਦਾ ਇਹਦੀ ਸਟ੍ਰੈਸ ਨੂੰ ਘਟਾ, ਥੋੜ੍ਹਾ ਤਾਜ਼ੀ ਹਵਾ ਲਿਆ ਕਰ, ਸੈਰ ਕਰਿਆ ਕਰ ਤੇ ਆਉਣ ਜਾਣ ਵਾਸਤੇ ਇੱਕ ਕਾਰ ਖਰੀਦ ਲਾ, ਤੇਰੇ ਕੋਲੇ ਪੈਸੇ ਹੈਗੇ ਆ, ਜ਼ਿੰਦਗੀ ਥੋੜ੍ਹੀ ਸੌਖੀ ਕਰ। ਹੈਨਰੀ ਨੇ ਉਸ ਡਾਕਟਰ ਦੀ ਗੱਲ ਮੰਨ ਲਈ ਤੇ ਇੱਕ ਫਰਾਂਸੀਸੀ ਕੰਪਨੀ ਦੀ ਬਣਾਈ ਹੋਈ ਇੱਕ ਕਾਰ ਖਰੀਦ ਲਈ। ਪਰ ਉਹ ਕਾਰ ਹੈਨਰੀ ਦੀ ਉਮੀਦ ਤੇ ਭੋਰਾ ਵੀ ਖਰੀ ਨਹੀਂ ਉਤਰੀ। ਕਾਰ ਬਹੁਤ ਜ਼ਿਆਦਾ ਆਵਾਜ਼ ਕਰਦੀ ਸੀ, ਬ੍ਰੇਕ ਵੀ ਉਹਦੇ ਬਹੁਤ ਕਮਜ਼ੋਰ ਸੀ, ਇੰਜਣ ਬਹੁਤ ਛੇਤੀ ਗਰਮ ਹੋ ਜਾਂਦਾ ਸੀ ਤੇ ਇੱਕ ਪਰਫੈਕਸ਼ਨਿਸਟ ਬੰਦਾ ਹੋਣ ਕਰਕੇ ਹੈਨਰੀ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਸੀ। ਉਹਨੇ ਕਾਰ ਨੂੰ ਖੋਲ੍ਹ ਲਿਆ ਸਾਰੀ ਦੀ ਸਾਰੀ ਨੂੰ ਆਪਣੇ ਗੈਰੇਜ ਦੇ ਵਿੱਚ ਤੇ ਦੁਬਾਰਾ ਤੋਂ ਜਿਹੜਾ ਜਿਹੜਾ ਨੁਕਸ ਲੱਗਿਆ, ਜਿਹੜੇ ਜਿਹੜੇ ਪਾਰਟ ਦੇ ਵਿੱਚ ਖਰਾਬੀ ਲੱਗੀ, ਉਹਨੂੰ ਰਿਪੇਅਰ ਕਰਕੇ, ਮੋਡੀਫਾਈ ਕਰਕੇ, ਰੀਡਿਜ਼ਾਈਨ ਕਰਕੇ ਦੁਬਾਰਾ ਕਾਰ ਨੂੰ ਜੋੜਤਾ। ਤੇ ਹੈਨਰੀ ਦਾ ਪੁਰਾਣੀ ਕਾਰ 'ਤੇ ਕੀਤਾ ਵਾ ਕੰਮ ਮੂੰਹੋਂ ਬੋਲਦਾ ਸੀ ਕਿ ਹੈਨਰੀ ਨੇ ਜਿਹੜੀ ਕਾਰ ਨੂੰ ਰੀਡਿਜ਼ਾਈਨ ਕੀਤਾ ਸੀ, ਉਹ ਮੂਲ ਰੂਪੀ ਨਵੀਆਂ ਕਾਰਾਂ ਦੇ ਨਾਲੋਂ ਕਈ ਗੁਣਾ ਬਿਹਤਰ ਸੀ। ਇਸ ਕਾਮਯਾਬੀ ਨੇ ਹੈਨਰੀ ਨੂੰ ਇੱਕ ਆਪਦੀ ਕਾਰ ਬਣਾਉਣ ਦਾ ਸੁਪਨਾ ਦੇਤਾ ਤੇ ਸਾਲ 1904 ਦੇ ਵਿੱਚ ਉਹਨੇ ਆਪਦੀ ਬਣਾਈ ਕਾਰ ਦਾ ਟੈਸਟ ਕੀਤਾ, ਜੋ ਬਿਨਾਂ ਕਿਸੇ ਸਮੱਸਿਆ ਦੇ ਲੰਬਾ ਸਫ਼ਰ ਤੈਅ ਕਰ ਗਈ। ਪਰ ਕਾਰਾਂ ਨੂੰ ਵੇਚਣ ਤੇ ਦੁਨੀਆ ਤੱਕ ਪਹੁੰਚਾਉਣ ਵਾਸਤੇ ਉਹਨੂੰ ਇੱਕ ਮਜ਼ਬੂਤ ਕਾਰੋਬਾਰੀ ਸਾਥੀ ਦੀ ਲੋੜ ਸੀ। ਇਸੇ ਸਮੇਂ ਹੈਨਰੀ ਦੀ ਮੁਲਾਕਾਤ ਹੁੰਦੀ ਆ ਚਾਰਲਸ ਰੋਲਜ਼ ਦੇ ਨਾਲ। ਇਸੇ ਕਰਕੇ ਕੰਪਨੀ ਦਾ ਨਾਂ ਰੋਲਜ਼ ਰੋਇਸ ਰੱਖਿਆ ਗਿਆ।
ਚਾਰਲਸ ਇੱਕ ਅਮੀਰ ਘਰ ਦਾ ਤੇ ਪੜ੍ਹਿਆ ਲਿਖਿਆ ਵਧੀਆ ਮੁੰਡਾ ਸੀ, ਕਾਰਾਂ ਦਾ ਸ਼ੌਕੀਨ ਵੀ ਸੀ। ਇੱਕ ਐਗਜੀਬਿਸ਼ਨ ਦੇ ਵਿੱਚ, ਇੱਕ ਕਾਰਾਂ ਦੇ ਮੇਲੇ ਦੇ ਵਿੱਚ ਉਹਨੇ ਹੈਨਰੀ ਦੀ ਕਾਰ ਵੇਖੀ ਤੇ ਤੁਰੰਤ ਪ੍ਰਭਾਵਿਤ ਹੋ ਗਿਆ। ਉਹਨੇ ਕਿਹਾ ਵੀ ਹੈਨਰੀ ਰਾਈਸ ਦੁਨੀਆ ਦਾ ਸਭ ਤੋਂ ਵਧੀਆ ਇੰਜੀਨੀਅਰ ਆ ਤੂੰ, ਤੇ ਆਪਾਂ ਦੋਨੋਂ ਜਾਣੇ ਰਲ ਕੇ ਜੇ ਕਾਰਾਂ ਬਣਾਉਣੀਆਂ ਤੇ ਵੇਚਣੀਆਂ ਸ਼ੁਰੂ ਕਰ ਦਈਏ ਤਾਂ ਆਪਾਂ ਬਹੁਤ ਕਾਮਯਾਬ ਹੋ ਸਕਦੇ ਹਾਂ। ਇਹੀ ਹੋਇਆ। ਸਾਲ 1906 ਦੇ ਵਿੱਚ ਰੋਲਜ਼ ਰਾਇਸ ਲਿਮਟਿਡ ਦੀ ਸਥਾਪਨਾ ਕੀਤੀ ਗਈ। ਕੰਪਨੀ ਨੇ ਰੇਸਾਂ ਦੇ ਵਿੱਚ ਹਿੱਸਾ ਲਿਆ, ਨਵੇਂ ਰਿਕਾਰਡ ਬਣਾਏ ਤੇ ਬਹੁਤ ਜਲਦੀ ਆਪ ਦਾ ਨਾਮ ਦੁਨੀਆ ਤੇ ਛਾਪਤਾ। ਉਸੇ ਸਾਲ ਸਿਲਵਰ ਗੋਸਟ ਨਾਂ ਦੀ ਇੱਕ ਕਾਰ ਲਾਂਚ ਕੀਤੀ ਇਹਨਾਂ ਨੇ, ਜਿਹਨੇ ਆਟੋਮੋਬਾਈਲ ਇਤਿਹਾਸ ਹੀ ਬਦਲ ਕੇ ਰੱਖਤਾ। ਇਹ ਕਾਰ ਇੰਨੀ ਕੁ ਜ਼ਿਆਦਾ ਸ਼ਾਂਤ, ਸਮੂਥ ਤੇ ਭਰੋਸੇਯੋਗ ਸੀ, ਲੋਕਾਂ ਨੇ ਇਹਨੂੰ ਦੁਨੀਆ ਦੀ ਸਾਰਿਆਂ ਤੋਂ ਵਧੀਆ ਕਾਰ ਕਹਿਣਾ ਸ਼ੁਰੂ ਕਰਤਾ। ਸਿਲਵਰ ਗੋਸਟ ਦੀ ਭਰੋਸੇਯੋਗਤਾ ਸਾਬਤ ਕਰਨ ਵਾਸਤੇ ਇਹਨੂੰ ਲਗਾਤਾਰ 24,000 ਕਿਲੋਮੀਟਰ ਸੜਕਾਂ ਤੇ ਚਲਾਇਆ ਗਿਆ। ਇਹ ਕਾਰ ਬਿਨਾਂ ਕਿਸੇ ਖਰਾਬੀ ਦੇ ਇਹ ਪੂਰਾ ਸਫ਼ਰ ਤੈਅ ਕਰ ਗਈ। ਇਹਦੀ smoothness ਦਿਖਾਉਣ ਵਾਸਤੇ ਇੱਕ ਟੈਸਟ ਕੀਤਾ ਗਿਆ। ਕਾਰ ਦੇ ਬੋਨਟ ਦੇ ਉੱਪਰ ਇੱਕ ਸਿੱਕਾ, 1 ਪਾਉਂਡ ਟੇਢਾ ਕੰਨੀ ਪਰਨੇ ਖੜ੍ਹਾ ਕਰਤਾ ਤੇ ਕਾਰ ਨੂੰ ਸਟਾਰਟ ਕਰਤਾ। ਪਰ ਹੈਰਾਨੀ ਦੀ ਗੱਲ ਆ ਕਿ ਉਹ ਸਿੱਕਾ ਉਵੇਂ ਹੀ ਖੜ੍ਹਾ ਰਿਹਾ ਤੇ ਕਾਰ ਵੀ ਸਟਾਰਟ ਸੀ, ਜਿਹਦੇ ਤੋਂ ਇਹ ਕਾਰ ਦੀ ਸਾਇਲੈਂਟ ਭਰੀ ਭਰੋਸੇਯੋਗਤਾ ਤੇ ਬਿਨਾਂ ਕਿਸੇ ਖੜਕਾ ਕਰੇ ਇਹ ਚੱਲਦੀ ਆ, ਇਹ ਗੱਲ ਦਾ ਯਕੀਨ ਸਾਰਿਆਂ ਨੂੰ ਹੋ ਗਿਆ। ਇਹਨਾਂ ਟੈਸਟਾਂ ਤੋਂ ਬਾਅਦ ਇਹ ਕਾਰ ਰਾਜੇ ਰਾਣੀਆਂ ਦੀ ਤੇ ਵੱਡੇ ਉਦਯੋਗਪਤੀਆਂ ਦੀ ਪਹਿਲੀ ਪਸੰਦ ਬਣ ਗਈ। ਸਾਲ 1910 ਦੇ ਵਿੱਚ ਇੱਕ ਮਾੜੀ ਘਟਨਾ ਵਾਪਰੀ, ਜਦੋਂ ਚਾਰਲਸ ਰੋਲਜ਼, ਜੋ ਰੋਇਸ ਦਾ ਪਾਰਟਨਰ ਸੀ, ਇੱਕ ਹਵਾਈ ਹਾਦਸੇ ਦੇ ਵਿੱਚ ਉਹਦੀ ਮੌਤ ਹੋ ਗਈ। ਇਹ ਹੈਨਰੀ ਰਾਈਸ ਲਈ ਇੱਕ ਵੱਡਾ ਹੀ ਝਟਕਾ ਸੀ। ਉਹਦੀ ਆਪਦੀ ਸਿਹਤ ਵੀ ਖਰਾਬ ਰਹਿੰਦੀ ਸੀ, ਪਰ ਉਹਨੇ ਹਾਰ ਨਹੀਂ ਮੰਨੀ। ਇਸੇ ਦੌਰਾਨ ਸਪਿਰਿਟ ਆਫ ਏਕਟੈਸੀ ਕਾਰ ਬਣਾਈ, ਜੋ ਸ਼ਾਨ ਤੇ ਆਜ਼ਾਦੀ ਦਾ, ਰਫ਼ਤਾਰ ਦਾ ਪ੍ਰਤੀਕ ਆ। ਅੱਜ ਵੀ ਉਹਦੇ ਕਈ ਮਾਡਲ ਮਾਰਕੀਟ ਦੇ ਵਿੱਚ ਹੈਗੇ ਆ। ਸਾਲ 1914 ਦੇ ਵਿੱਚ ਪਹਿਲੀ ਵਿਸ਼ਵ ਜੰਗ ਸ਼ੁਰੂ ਹੋ ਗਈ। ਲਗਜ਼ਰੀ ਕਾਰਾਂ ਦੀ ਮੰਗ ਘਟ ਗਈ ਤੇ ਕਈ ਲੋਕਾਂ ਨੂੰ ਐਂ ਲੱਗਣ ਲੱਗ ਗਿਆ ਵੀ ਰੋਲਜ਼ ਰਾਇਸ ਕੰਪਨੀ ਹੁਣ ਬਚਦੀ ਨਹੀਂ, ਹੁਣ ਖਤਮ ਹੋ ਜੂ। ਪਰ ਹੈਨਰੀ ਰਾਈਸ ਨੇ ਹਾਲਾਤਾਂ ਨੂੰ ਮੌਕੇ ਦੇ ਵਿੱਚ ਬਦਲਤਾ। ਇਹ ਗੱਲ ਮੈਂ ਰਿਪੀਟ ਕਰਦਾ ਤੇ ਸੁਣਿਓ, ਹੈਨਰੀ ਰਾਈਸ ਨੇ ਮਾੜੇ ਹਾਲਾਤਾਂ ਨੂੰ ਇੱਕ ਚੰਗੇ ਮੌਕੇ ਦੇ ਵਿੱਚ ਬਦਲਤਾ। ਕੰਪਨੀ ਨੇ ਸਿਲਵਰ ਗੋਸਟ ਨੂੰ, ਜਿਹੜੀ ਉਹਨਾਂ ਦੀ ਬਹੁਤ ਵਧੀਆ ਕਾਰ ਸੀ, ਆਰਮਡ ਕਾਰਾਂ, ਫੌਜੀ ਵਾਹਨਾਂ ਤੇ ਐਂਬੂਲੈਂਸਾਂ ਦੇ ਵਿੱਚ ਤਬਦੀਲ ਕਰਤਾ। ਇਹਦੇ ਨਾਲ ਹੀ ਰੋਲਜ਼ ਰਾਇਸ ਨੇ ਏਅਰਕ੍ਰਾਫਟ ਇੰਜਨ ਬਣਾਉਣੇ ਵੀ ਸਟਾਰਟ ਕਰਤੇ। ਈਗਲ, ਫਾਲਕਨ ਤੇ ਕੰਡੋਰ, ਜੋ ਬ੍ਰਿਟਿਸ਼ ਏਅਰ ਫੋਰਸ ਵਾਸਤੇ ਬਹੁਤ ਮਦਦਗਾਰ ਹੋਏ, ਇਹੋ ਜਿਹੇ ਸਾਧਨ ਬਣਾਤੇ। ਜੰਗ ਦੇ ਬਾਅਦ ਰੋਲਜ਼ ਰਾਇਸ ਨੇ ਕਾਰਾਂ ਅਤੇ ਏਅਰ ਇੰਜਨਾਂ ਦੋਨਾਂ ਤੇ ਕੰਮ ਜਾਰੀ ਰੱਖਿਆ। ਸਿਲਵਰ ਗੋਸਟ ਦੀ ਥਾਂ ਤੇ ਫੈਂਟਮ ਕਾਰ ਨੂੰ ਲਾਂਚ ਕੀਤਾ ਗਿਆ। ਹੁਣ ਫੈਂਟਮ ਨੂੰ ਜੇ ਆਪਾਂ ਕਾਰ ਕਹਿੰਦੇ ਹਾਂ ਤਾਂ ਸ਼ਾਇਦ ਇਹ ਉਹਦੀ ਤੋਹੀਨ ਆ, ਕਿਉਂਕਿ ਫੈਂਟਮ ਅੱਜ ਵੀ ਜਿੱਥੋਂ ਦੀ ਲੰਘਦੀ ਆ, ਦੁਨੀਆ ਸਾਹ ਰੋਕ ਕੇ ਉਹਨੂੰ ਦੇਖਦੀ ਆ। ਫੈਂਟਮ ਉਹ ਮਾਡਲ ਜਿਹਨੇ ਕੰਪਨੀ ਨੂੰ ਮੁੜ ਤੋਂ ਲਗਜ਼ਰੀ ਮਾਰਕੀਟ ਦਾ ਬਾਦਸ਼ਾਹ ਬਣਾਤਾ। ਸਾਲ 1931 ਦੇ ਵਿੱਚ ਰੋਲਜ਼ ਰਾਇਸ ਨੇ ਬੈਂਟਲੀ ਨੂੰ ਵੀ ਖਰੀਦ ਲਿਆ। 22 ਅਪ੍ਰੈਲ 1933 ਨੂੰ 70 ਸਾਲਾਂ ਦੀ ਉਮਰ ਦੇ ਵਿੱਚ ਹੈਨਰੀ ਰਾਈਸ ਦਾ ਦੇਹਾਂਤ ਹੋ ਗਿਆ। ਉਹ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਕਹਿ ਗਏ, ਪਰ ਉਹ ਆਪਦੇ ਪਿੱਛੇ ਪਰਫੈਕਸ਼ਨ, ਮਿਹਨਤ ਤੇ ਉੱਚੀ ਕਲਾਸ ਦੀ ਇੱਕ ਐਸੀ ਵਿਰਾਸਤ ਛੱਡ ਗਿਆ ਬੰਦਾ ਜੋ ਅੱਜ ਵੀ ਜਿਉਂਦੀ ਆ। ਅੱਜ ਰੋਲਜ਼ ਰਾਇਸ BMW ਦੀ ਮਲਕੀਅਤ ਆ, ਪਰ ਇਹਦੀ ਆਤਮਾ ਅਜੇ ਵੀ ਉਹੀ ਆ, ਭਾਵ ਇੰਜਨ ਉਨੇ ਹੀ ਸਾਇਲੈਂਟ ਤੇ ਉਨੇ ਹੀ ਭਰੋਸੇਯੋਗ ਚੱਲਦੇ ਆ। ਇਹ ਇੱਕ ਐਸੀ ਕਲਾ ਜੋ ਸਾਬਤ ਕਰਦੀ ਆ ਕਿ ਗਰੀਬੀ ਤੋਂ ਸ਼ੁਰੂ ਹੋਇਆ ਸੁਪਨਾ ਮਿਹਨਤ ਅਤੇ ਜਜ਼ਬੇ ਨਾਲ ਪੂਰੀ ਦੁਨੀਆ ਦੀ ਸ਼ਾਨ ਬਣ ਸਕਦਾ। ਧੰਨਵਾਦ।